ਮੈਂ ਕਿਹਾ ਕਾਹਦੇ 'ਚ? ਕਹਿੰਦੇ ਨਮਾਜ਼ ਪੜ੍ਹਨ ਤੇ ਪੜ੍ਹਨੇ ਹੁੰਦੇ ਆ, ਲੇਕਿਨ ਬਾਰ-ਬਾਰ ਜਿਹੜਾ ਨਾ ਕਦੀ ਫਲਾਣਾ ਖਿਆਲ ਆ, ਉਹ ਗੱਲ ਕਰਨ ਖਿਆਲਾਂ ਦੀ ਤੇ ਮੈਨੂੰ ਉਹ ਪੰਜ ਨਜ਼ਰ ਆਣ, ਉਹ ਜਿਹੜੇ ਮੈਨੂੰ ਦਿਖਾਏ ਗਏ ਸਨ।
ਹੂੰ। ਕਾਮ ਕ੍ਰੋਧ ਲੋਭ ਮੋਹ ਹੰਕਾਰ।
ਉਹ ਕੀ ਕਾਮ ਕ੍ਰੋਧ। ਉਹ ਕਹਿੰਦੇ ਅਸੀਂ ਲੈ ਜਾਂਦੇ ਹਾਂ, ਅਸੀਂ ਨਹੀਂ ਛੱਡਦੇ, ਸਾਡੇ ਕੋਲੋਂ ਕੋਈ ਬਚ ਹੀ ਨਹੀਂ ਸਕਦਾ, ਇਹ ਪੂਰੀ ਦੁਨੀਆ ਕਹਿੰਦੇ ਸਾਡੇ ਪੈਰਾਂ 'ਚ ਪਈ ਹੈ, ਹਾਲੇ ਤੇ ਅਸੀਂ ਜ਼ੋਰ ਨਹੀਂ ਲਾਉਂਦੇ ਪਏ, ਇਹ ਤੇ ਆਪ ਹੀ ਸਾਡੇ ਪੈਰਾਂ 'ਚ ਡਿੱਗੇ ਪਏ ਨੇ।
ਹੂੰ। ਹੂੰ।
ਅਸੀਂ ਜ਼ੋਰ ਉਦੋਂ ਲਾਉਂਦੇ ਹਾਂ ਜਦੋਂ ਕੋਈ ਬੰਦਾ ਨਿਕਲਣ ਦੀ ਕੋਸ਼ਿਸ਼ ਕਰੇ, ਉਦੋਂ ਅਸੀਂ। ਮੈਂ ਕਿਹਾ ਇਹਨਾਂ ਦੇ ਤੇ ਏਡੇ ਏਡੇ ਵੱਡੇ ਵਜੂਦ ਨੇ, ਪੈਰ ਰੱਖਦੇ ਨੇ ਤੇ ਪੂਰੀ ਦੁਨੀਆ ਹਿੱਲਦੀ ਹੈ ਬਈ, ਤੇ ਇਹ ਜੇ ਜ਼ੋਰ ਲਾ ਦੇਣਗੇ ਤੇ ਬਣੇਗਾ ਕੀ ਫਿਰ?
ਹੂੰ।
ਉਦੋਂ ਫਿਰ ਉਹ ਬੋਲਣ ਵਾਲਾ ਕੋਈ ਬੋਲਿਆ, ਪਤਾ ਨਹੀਂ ਉਹ ਬੰਦਾ ਕੌਣ ਹੈ, ਉਹ ਰੂਪ ਨਾ ਜਿਸਮ ਸੀ, ਕੁਛ ਵੀ ਨਹੀਂ ਸੀ, ਲੇਕਿਨ ਆਵਾਜ਼ ਸੀ।
ਪ੍ਰਕਾਸ਼ ਵਿੱਚ ਆਵਾਜ਼ ਆ ਰਹੀ ਹੈ, ਪ੍ਰਕਾਸ਼ ਵਿੱਚ ਆਵਾਜ਼ ਆ, ਨੂਰ ਵਿੱਚ ਆਵਾਜ਼ ਆ ਰਹੀ ਹੈ।
ਮੈਂ ਕਿਹਾ ਹਾਂ ਹਾਂ, ਤੇ ਉਹ ਬੋਲ ਕੇ ਤੇ ਕਹਿੰਦਾ ਕਹਿੰਦਾ ਇਹਨਾਂ ਨੂੰ ਮੈਂ ਹੀ ਛੱਡਿਆ ਹੈ,
ਹੂੰ। ਉਹ ਆਪੇ ਮਾਲਕ ਆ, ਰੱਬ ਆਪੇ ਹੀ ਹੈ।
ਅਜ਼ਮਾਣਾ ਤੇ
ਉਹਨੇ ਲਾਏ ਪਿੱਛੇ
ਕਹਿੰਦਾ ਫਿਰ ਅਜ਼ਮਾਣਾ ਅਜ਼ਮਾਵਾਂ ਕਿਵੇਂ?
ਪੰਜ, ਉਹਨੇ ਪਿੱਛੇ ਲਾਏ।
ਮੈਂ ਕਿਹਾ ਮੈਂ ਕਿਹਾ ਤੇ ਇਹ ਤੇ ਚੰਗੀ ਗੱਲ ਨਹੀਂ ਹੈ ਕਿ ਤੂੰ ਆਪ ਹੀ ਬੰਦੇ ਛੱਡ ਕੇ ਤੇ ਆਪ ਹੀ ਬੰਦਿਆਂ ਨੂੰ ਫਸਾਨਾ ਫਿਰਨਾ। ਤੇ ਕਹਿੰਦਾ ਫਿਰ ਅਜ਼ਮਾਣਾ ਕਿਹਨੂੰ ਮੈਂ ਕਿਵੇਂ ਅਜ਼ਮਾਵਾਂ?
ਹੂੰ।
ਤੇ ਮੰਨਦਾ ਹੀ ਕੋਈ ਨਹੀਂ ਕਿ ਮੈਂ ਬੰਦਾ ਗਲਤ ਆ, ਸਾਰੇ ਕਹਿੰਦੇ ਨੇ ਸਾਡੇ ਤੋਂ ਚੰਗਾ ਤੇ ਹੈ ਹੀ ਕੋਈ ਨਹੀਂ। ਮੈਂ ਕਿਹਾ ਇਹ ਵੀ ਗੱਲ ਸੱਚ ਹੈ, ਮੰਨਣ ਨੂੰ ਤੇ ਕੋਈ ਨਹੀਂ ਤਿਆਰ। ਮੈਂ ਕਿਹਾ ਤੇ ਫਿਰ ਇਹਨਾਂ ਪੰਜਾਂ ਤੋਂ ਬਚੇਗਾ ਕਿਹੜਾ?
ਹੂੰ।
ਕਹਿੰਦਾ ਜਿਹੜਾ ਮੇਰੇ ਨਾਲ ਜੁੜੇਗਾ, ਜਿਹੜਾ ਜੁੜੇਗਾ, ਜੈਸੇ ਹੀ ਉਹ ਮੇਰੇ ਨਾਲ ਜੁੜਿਆ ਇਹ ਪੰਜੇ ਭੱਜ ਜਾਣਗੇ ਉਹਦੇ ਕੋਲੋਂ।
ਹੂੰ।
ਅੱਛਾ, ਉੱਥੇ ਫਿਰ ਇੱਕ ਕੰਮ ਹੋਇਆ ਪ੍ਰੈਕਟੀਕਲੀ, ਤੇ ਮੈਂ ਥੋੜਾ ਉਹਦੇ ਤੇ ਉੱਪਰ ਪਰੇਸ਼ਾਨ ਵੀ ਸਾਂ।
ਹੂੰ।
ਹੋਇਆ ਇਹ ਕਿ ਉਹਨਾਂ ਚੋਂ ਨਾ ਇਹ ਗੱਲ ਜਦੋਂ ਹੋਈ ਨਾ ਕਿ ਜਦੋਂ ਕੋਈ ਮੇਰੇ ਨਾਲ ਜੁੜੇਗਾ, ਮੈਂ ਕਿਹਾ ਜੁੜਨਾ ਕਿਵੇਂ ਹੈ? ਉਹਨੇ ਦੱਸਿਆ ਕਿ ਮੈਨੂੰ ਯਾਦ ਕਰੇਗਾ, ਮੇਰਾ ਜ਼ਿਕਰ ਕਰੇਗਾ।
ਹੂੰ।
ਮੈਂ ਕਿਹਾ ਠੀਕ ਹੈ। ਮੈਂ ਜੀ ਆਪਣਾ ਜ਼ਿਕਰ ਸ਼ੁਰੂ ਕੀਤਾ ਤੇ ਮੈਂ ਕਿਹਾ ਮੈਂ ਤਗੜਾ ਵਾਂ ਜਾਂ ਇਹ ਤਗੜਾ ਹੈ?
ਹੂੰ।
ਮੈਂ ਕਿਹਾ ਹੁਣੇ ਵੇਖ ਲੈਣਾ ਵਾਂ, ਮੈਂ ਤੇ ਜੁੜਿਆ ਵਾਂ ਨਾ, ਮੈਂ ਪੜ੍ਹਨ ਡਿਆ ਵਾਂ ਜਿਸ ਤਰ੍ਹਾਂ ਤੂੰ ਕਿਹਾ। ਉਹ ਪੜ੍ਹਦੇ ਪੜ੍ਹਦੇ ਮੈਂ ਨਾ ਹੱਥ ਪਾਇਆ, ਜਿਵੇਂ ਬੰਦਾ ਹੱਥ ਦਿੰਦਾ ਨਾ ਕਿਸੇ ਚੀਜ਼ 'ਚ, ਉਹ ਮੈਂ ਹੱਥ ਦਿੱਤਾ ਤੇ ਮੇਰਾ ਹੱਥ ਉਹਦੇ ਪੈਰ ਦਾ ਜਿਹੜਾ ਅੰਗੂਠਾ ਗਿਆ,
ਹੂੰ। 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 ਪੈਰ ਦੇ ਅੰਗੂਠੇ ਨੂੰ ਲੱਗਾ, ਪੈਰ ਦੇ ਅੰਗੂਠੇ ਨੂੰ ਲੱਗਾ।
ਜਿਵੇਂ ਹੁੰਦੀ ਉਹ ਹੱਡੀ ਮੇਰੇ ਹੱਥ 'ਚ ਆਈ।
ਹੂੰ।
ਆਹੋ, ਉਹ ਮੈਂ ਹੱਡੀ ਫੜ ਕੇ ਨਾ ਤੇ ਮੈਂ ਉਸੇ ਤਰੀਕੇ ਨਾਲ ਖਿੱਚੀ, ਉਹ ਮੈਂ ਖਿੱਚੀ ਤੇ ਉਹਦਾ ਪੂਰੇ ਦਾ ਪੂਰਾ ਢਾਂਚਾ ਹੀ ਬਾਹਰ ਆ ਪਿਆ ਤੇ ਉਹਦਾ ਉਹ ਜਿਹੜਾ ਜਿਸਮ ਸੀ ਉਹ ਸਾਰਾ ਡਿੱਗ ਪਿਆ ਥੱਲੇ।
ਹੂੰ।
ਤੇ ਜਦੋਂ ਉਹਦਾ ਮੈਂ ਮੱਥਾ ਪੜਿਆ ਤੇ ਉਹਦੇ ਉੱਤੇ ਲਿਖਿਆ ਸੀ ਸ਼ਹਿਵਤ।
ਹੂੰ।
ਉਸ ਤੋਂ ਬਾਅਦ ਮੇਰਾ ਸੁੱਚ ਬੰਦ ਹੋ ਗਿਆ।
ਹੂੰ।
ਮੈਂ ਡਰ ਗਿਆ, ਮੈਂ ਕਿਹਾ ਆਪਣਾ ਹੀ ਮੇਨ ਸੁੱਚ ਤੇ ਨਹੀਂ ਚੁੱਕ ਦਿੱਤਾ ਮੈਂ ਕਿਤੇ।
ਔ- ਔ- ਉਰਦੂ ਦੇ ਵਿੱਚ ਤਾਂ ਸ਼ਹਿਬਤ, ਉਰਦੂ ਵਿੱਚ ਤਾਂ ਸ਼ਹਿਬਤ ਆਉਂਦਾ, ਪੰਜਾਬੀ ਦੇ ਵਿੱਚ ਇਹਦਾ ਤਜਰਬਾ ਜਦੋਂ ਕਰਦੇ ਹਾਂ।
ਸੁਬਾਹ ਉੱਠਿਆ ਵਾਂ, ਹੁੰਦਾ ਹੀ ਹੈ ਨਾ। ਅੱਛਾ, ਪੰਜਾਬੀ ਚ ਇਹਨੂੰ ਕੀ ਕਹਿੰਦੇ ਨੇ?
ਨਹੀਂ, ਤੁਸੀਂ ਦੱਸੋ, ਤੁਸੀਂ ਕਿਹਾ ਨਾ, ਮੱਥੇ ਤੇ ਉਹਤੇ ਲਿਖਿਆ ਸੀਗਾ।
ਅੱਛਾ, ਉਰਦੂ ਵਿੱਚ ਇਹਨੂੰ ਸ਼ਹਿਵਤ ਕਹਿੰਦੇ ਨੇ ਤੇ ਪੰਜਾਬੀ ਵਿੱਚ ਇਹਨੂੰ ਕੀ ਕਹਿੰਦੇ ਨੇ?
ਹੂੰ। ਨਹੀਂ, ਉਹ ਫਿਰ ਇੱਦਾਂ ਮੈਨੂੰ ਪਤਾ ਨਹੀਂ ਨਾ ਉਹ ਅਹ, ਕੀ ਕਹਿੰਦੇ ਇਹਨੂੰ, ਮਸਤਕ ਤੇ ਵੀ ਲਿਖਿਆ ਹੁੰਦਾ ਨਾ, ਲੇਖ ਲਿਖਿਆ ਹੁੰਦਾ, ਮਸਤਕ ਹੋਵੇ ਲਿਖਿਆ ਹਰ ਸਿਮਰ ਪ੍ਰਾਣੀ।
ਸਹੀ। ਹਾਂ, ਇਹਨਾਂ ਦੇ ਮੱਥਿਆਂ ਤੇ ਲਿਖਿਆ ਸੀ ਸਾਰਿਆਂ ਦੇ।
ਹੂੰ।
ਇਹਨਾਂ ਦੇ ਸਾਰਿਆਂ ਦੇ ਮੱਥਿਆਂ ਦੇ ਉੱਤੇ ਨਾਮ ਲਿਖੇ ਸੀ। ਤੇ ਉਹ ਮੈਨੂੰ ਇਰੈਕਸ਼ਨ ਹੋਣੀ ਬੰਦ ਹੋ ਗਈ, ਫੀਲਿੰਗ ਹੀ ਨਾ ਆਵੇ ਉਧਰ ਦੀ ਕੋਈ।
ਅੱਛਾ ਜੀ।
ਮੈਂ ਜਾਣ ਬੁੱਝ ਕੇ ਖਿਆਲ ਪੈਦਾ ਕਰਾਂ, ਫੀਲਿੰਗ ਹੀ ਨਾ ਆਵੇ, ਜਿਵੇਂ ਥੱਲੇ ਪਾਸੇ ਹੈ ਹੀ ਕੱਖ ਨਹੀਂ।
ਹੂੰ ਹੂੰ ਹੂੰ
ਮੈਂ ਡਰ ਗਿਆ, ਮੈਂ ਕਿਹਾ ਯਾਰ ਇਹ ਕੀ ਹੋਇਆ?
ਹੂੰ
ਮੈਂ ਫੇਰ ਉਸੇ ਅੱਖਾਂ ਬੰਦ ਕਰਕੇ ਆਵਾਜ਼ ਸੁਣ ਕੇ ਜ਼ਿਕਰ ਕਰਦਾ ਹੋਇਆ, ਆਵਾਜ਼ ਸੁਣਦਾ ਹੋਇਆ, ਮੈਂ ਕਿਹਾ ਮਾਲਕਾ ਮੈਂ ਕਿਤੇ ਆਪਣਾ ਹੀ ਤੇ ਨਹੀਂ ਬੰਦ ਕਰ ਗਿਆ, ਮੈਨੂੰ ਤੇ ਕਿਤੇ ਲੋੜ ਵੀ ਪੈ ਜਾਂਦੀ ਹੈ।
ਹੂੰ
ਲੇਕਿਨ ਜੈਸੇ ਹੀ ਉਹ ਜੁੜਿਆ ਵਾ ਨਾ, ਉਹ ਵਾਪਸ ਉਹ ਹੋ ਗਈ ਚੀਜ਼।
ਹੂੰ
ਤੇ ਜਦੋਂ ਮੈਂ ਅਗਲੀ ਰਾਤ ਸੁੱਤਾ ਵਾਂ, ਵਾਪਸ ਉਸੇ ਜਗ੍ਹਾ ਤੇ ਆ, ਤੇ ਉਹ ਜਿਹੜਾ ਐਡਾ ਵੱਡਾ ਵਜੂਦ ਸੀ ਨਾ, ਉਹ ਮੇਰੇ ਹੱਥ 'ਚ ਵੀ ਜਿਵੇਂ ਲਾ ਲਓਗੇ ਕਿ ਲਾਲ ਬੇਗ ਹੋਵੇ, ਕਾਕਰੋਚ ਹੁੰਦਾ ਜਿੰਨਾ ਕੁ, ਓਨਾ ਕੁ ਰਹਿ ਗਿਆ ਬਸ।
ਹੂੰ।
ਮੈਂ ਕਿਹਾ।